ਜੀ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੇ ਖਾਲਸਾ, ਸਰਬੱਤ ਸਾਧ ਸੰਗਤ ਜੀਓ, ਅੱਜ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਉਹਨਾਂ ਦੀ ਕਿਰਪਾ ਸਦਕਾ ਪਿੰਡ ਮਹਿਦੀਪੁਰ ਹਵੇਲੀਆਂ ਵਾਰਡ ਨੰਬਰ 2 ਦੀ ਸਹਿਮਤੀ ਹੋਈ ਆ। ਮੈਂਬਰ ਪੰਚਾਇਤ ਜਿਹੜੀ ਨਵੀਂ ਬਣਨੀ ਆ, ਉਹਦੇ ਵਿੱਚ ਸਾਰੀਆਂ ਹਵੇਲੀਆਂ ਦੀ ਸੰਗਤ, ਵਾਰਡ ਨੰਬਰ 2 ਦੀ, ਉਹਨਾਂ ਨੇ ਸਾਰੀ ਸੰਗਤ ਨੇ ਫੈਸਲਾ ਕੀਤਾ ਹੈ, ਭਾਈ ਮੰਗਾ ਸਿੰਘ ਨੂੰ ਪੰਚਾਇਤ ਮੈਂਬਰ ਅੱਜ ਤੋਂ ਜਿਹੜਾ ਹੈ, ਅੱਜ 2 ਤਰੀਕ ਹੈ ਤੇ 2 ਤਰੀਕ ਵਾਲੇ ਦਿਨ ਸਾਰੀ ਸੰਗਤ ਨੇ ਇੱਕ ਵਾਰਡ ਬੰਦੀ ਬਣਾ ਕੇ ਉਹਦੇ ਵਿੱਚੋਂ ਭਾਈ ਮੰਗਾ ਸਿੰਘ ਨੂੰ ਮੈਂਬਰ ਅੱਜ ਤੋਂ ਬਣਾ ਦਿੱਤਾ ਹੈ। ਤੇ ਇਸੇ ਤਰ੍ਹਾਂ ਗੁਰੂ ਪਿਆਰੇ ਖਾਲਸਾ ਜੀ, ਪੂਰੇ ਪੰਜਾਬ ਦੇ ਵਿੱਚ, ਪੂਰੇ ਪਿੰਡਾਂ ਦੇ ਵਿੱਚ ਸਹਿਮਤੀ ਦੇ ਨਾਲ, ਸਤਿਗੁਰੂ ਜੀ ਦਾ ਓਟ ਆਸਰਾ ਲੈ ਕੇ ਸਹਿਮਤੀ ਦੇ ਨਾਲ ਪੰਚਾਇਤਾਂ ਬਣਾਓ। ਜਿਵੇਂ ਅੱਜ ਨਗਰ ਮਹਿਦੀਪੁਰ ਹਵੇਲੀਆਂ ਦੀ ਪੰਚਾਇਤ ਵੱਲੋਂ ਇੱਕ ਮੈਂਬਰ ਜਿਹੜਾ ਅੱਜ ਬਣਾਇਆ ਗਿਆ ਹੈ। ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਵੇ ਉੱਥੇ ਰੱਖੋ।